ਜੈ ਸ਼੍ਰੀ ਰਾਮ, ਭਾਰਤ ਮਾਤਾ ਦੀ ਜੈ। ਭਰਾਵੋ, ਤੁਹਾਨੂੰ ਪਤਾ ਵਾ, ਪੰਜਾਬ ਦੇ ਵਿੱਚ ਬਾਈ ਇਲੈਕਸ਼ਨ, ਉਪ ਚੋਣ ਤਰਨ ਤਾਰਨ ਸਾਹਿਬ ਦੀ ਆ ਗਈ ਹੈ ਤੇ ਚੋਣ ਕਮਿਸ਼ਨ ਵੱਲੋਂ ਬਿਗਲ ਵੱਜ ਚੁੱਕਿਆ ਵਾ। ਇੱਕ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਵੋਟ ਦੇ ਮੁੱਦੇ ਤੇ, ਕਿਉਂਕਿ ਪਹਿਲਾਂ ਵੀ ਤੁਸੀਂ ਲੋਕ ਸਭਾ ਮੌਕੇ ਤਰਨ ਤਾਰਨ ਸਾਹਿਬ ਦੇ ਲੋਕਾਂ ਨੇ, ਬੜੇ ਹਰਮਨ ਪਿਆਰੇ ਲੋਕ ਨੇ, ਉਹਨਾਂ ਨੇ ਵੋਟਾਂ ਪਾਈਆਂ ਅੰਮ੍ਰਿਤਪਾਲ, ਜਿਹੜੀ ਵਾਰਸ ਜਥੇਬੰਦੀ ਆ, ਲਵਾਰਸ ਜਥੇਬੰਦੀ ਆ। ਮੈਂ ਅੰਮ੍ਰਿਤਪਾਲ ਨੂੰ ਅੰਮ੍ਰਿਤਪਾਲ ਨਹੀਂ ਕਹੂੰਗਾ, ਮੂਤਪਾਲ ਕਹੂੰਗਾ, ਕਿਉਂਕਿ ਤੁਸੀਂ ਪਹਿਲਾਂ ਵੋਟਾਂ ਪਾਈਆਂ, ਕੀ ਰਿਜ਼ਲਟ ਮਿਲਿਆ? ਉਹ 3 ਸਾਲ ਤੋਂ ਬੰਦ ਬੈਠਾ ਜੇਲ੍ਹ ਵਿੱਚ। ਸਾਰੇ ਲੋਕ, ਜਿਨ੍ਹਾਂ ਲੋਕਾਂ ਨੇ ਕੰਮ ਕਰਾਉਣਾ, ਉਹ ਵਾਂਝੇ ਹੋ ਰਹੇ ਆ। ਉੱਥੇ ਕੋਈ ਡਿਵੈਲਪਮੈਂਟ, ਐਮਪੀ ਦਾ ਖਾਤਾ ਨਹੀਂ ਚੱਲ ਰਿਹਾ, ਬੁਰਾ ਹਾਲ ਆ। ਮੈਂ ਸੋ ਅੱਗੇ ਤੋਂ ਜਿਹੜੀ ਤਰਨ ਤਾਰਨ ਸਾਹਿਬ ਦੀ ਇਲੈਕਸ਼ਨ ਦੇ ਵੋਟਾਂ ਪੈਣੀਆਂ ਨੇ ਹੁਣ ਨਵੰਬਰ 'ਚ, ਤੁਸੀਂ ਭਰਾਵੋ ਅੰਮ੍ਰਿਤਪਾਲ ਜੀ ਜਿਹੜੀ ਜਥੇਬੰਦੀ ਆ, ਲਵਾਰਸ ਜਥੇਬੰਦੀ ਆ, ਮੇਰੀ ਹੱਥ ਜੋੜ ਕੇ ਬੇਨਤੀ ਆ, ਇੱਕ ਵੀ ਵੋਟ ਨਹੀਂ ਪਾਉਣੀ। ਇਹਨਾਂ ਦੀ ਜ਼ਮਾਨਤ ਜ਼ਬਤ ਕਰਾ ਦਿਓ, ਕਿਉਂਕਿ ਜ਼ਮਾਨਤ ਜ਼ਬਤ ਹੋਣ ਨਾਲ ਇਹਨਾਂ ਦਾ ਹੰਕਾਰ ਤੋੜਨਾ। ਜਿਹੜਾ ਬੰਦਾ ਅੰਮ੍ਰਿਤਪਾਲ ਮੂਤਪਾਲ ਦੇ ਖਿਲਾਫ ਬੋਲਦਾ, ਉਹਨੂੰ ਫੋਨ ਕਰਦੇ ਆ, ਧਮਕੀ ਦਿੰਦੇ ਆ, ਕਿਉਂਕਿ ਨਾ ਅਸੀਂ ਡਰੇ ਆ, ਨਾ ਅਸੀਂ ਕਦੇ ਡਰਾਉਂਦੇ ਆ ਕਿਸੇ ਨੂੰ। ਅਸੀਂ ਪਰਮਾਤਮਾ ਦੀ ਮਰਿਆਦਾ ਵਿੱਚ ਰਹਿੰਦੇ ਆ, ਸਮਾਜ ਦੀ ਮਰਿਆਦਾ ਵਿੱਚ ਰਹਿੰਦੇ ਆ, ਕਾਨੂੰਨ ਦੀ ਮਰਿਆਦਾ ਵਿੱਚ ਰਹਿੰਦੇ ਆ। ਜਿੱਦਣ ਰਿਜ਼ਲਟ ਆਊਗਾ, ਜਿੱਦਣ ਤੁਸੀਂ ਭਰਾਵੋ ਤਰਨ ਤਾਰਨ ਸਾਹਿਬ ਦੇ ਸੰਗਤਾਂ ਨੇ ਇਹਨਾਂ ਨੂੰ ਹਰਾਤਾ, ਬਿਲਕੁਲ ਬੁਰੀ ਤਰ੍ਹਾਂ ਹਰਾਤਾ, ਜ਼ਮਾਨਤ ਤੋਂ ਥੱਲੇ ਲਿਆਂਦਾ ਜ਼ਬਤ ਤੋਂ, ਗੁਰਸਿਮਰਨ ਸਿੰਘ ਮੰਡ ਦਾਸ ਇੰਟਰਨੈਸ਼ਨਲ ਐਂਟੀ ਖਾਲਿਸਤਾਨੀ ਟੈਰਰ ਫਰੰਟ ਦਾ ਪ੍ਰਧਾਨ ਹੋਣ ਦੇ ਨਾਤੇ 20 ਕੁਇੰਟਲ ਲੱਡੂ ਵੰਡੇਗਾ ਤਰਨ ਤਾਰਨ ਦੇ ਏਰੀਏ ਵਿੱਚ ਹੀ। ਅਤੇ ਇੱਕ ਹੋਰ ਗੱਲ ਆ, ਅਸੀਂ ਉੱਥੇ ਆ ਕੇ ਪ੍ਰਚਾਰ ਕਰਾਂਗੇ ਇਹਨਾਂ ਲੋਕਾਂ ਦਾ। ਕੋਈ ਵੋਟ ਨਹੀਂ ਪਾਉਣੀ ਅੰਮ੍ਰਿਤਪਾਲ ਮੂਤਪਾਲ ਦੇ ਲਵਾਰਸ ਜਥੇਬੰਦੀ ਨੂੰ। ਅਸੀਂ ਘਰ ਘਰ ਆ ਕੇ ਪ੍ਰਚਾਰ ਕਰਾਂਗੇ। ਧੰਨਵਾਦ, ਜੈ ਸ਼੍ਰੀ ਰਾਮ।